ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਸੁਣਾਉਣੀ ਆ ਖੁਸ਼ਖਬਰੀ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਆ ਮੈਂ ਆਪਣੀ YouTube ਦੀ ਪਹਿਲੀ ਪੇਮੈਂਟ ਕਿਹਨੂੰ ਸੈਂਡ ਕੀਤੀ। ਬੇਟੀ ਨੇ ਬਹੁਤ ਮਿਹਨਤ ਕੀਤੀ, ਇਸ ਕਰਕੇ ਪਹਿਲਾ ਗਿਫਟ ਮੈਂ ਇਹਨੂੰ ਲੈ ਕੇ ਦਿੱਤਾ ਸੀਗਾ, ਹੈਨਾ। ਇਹ ਮੇਰੇ ਹੁਣ ਪੈਸੇ ਚੋਰੀ ਕਰਨ ਲੱਗਾ ਹੋਇਆ ਵਾ। ਸਾਰਾ ਸਮਾਨ ਹੁੰਦਾ 99 ਦਾ, 1-1 ਯੂਰੋ ਦਾ। ਸੱਚੀ ਨਵੀਆਂ ਤੋਂ ਨਵੀਆਂ ਚੀਜ਼ਾਂ ਦੇਖਦੇ।
ਹਾਂ,
ਸੱਚੀ ਨਿਕਲੀ ਚਿੱਠੀ। ਪਰ ਕਦੀ ਸਾਨੂੰ ਮੇਰੀ ਮੰਮੀ ਨੇ ਡੋਲਣ ਨਹੀਂ ਦਿੱਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸੁਣਾਉਣੀ ਆ ਖੁਸ਼ਖਬਰੀ, ਤੇ ਬਾਕੀ ਤੁਸੀਂ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਜੋ ਵੀ ਆਪਾਂ ਮਿਹਨਤ ਕੀਤੀ ਆ ਉਹਦਾ ਆਪਾਂ ਨੂੰ ਫਲ ਮਿਲ ਗਿਆ ਵਾ ਨਾ। ਹਰੇਕ ਨੂੰ ਹੁੰਦਾ ਹੈ ਜੋ ਵੀ ਆਪਾਂ ਕੰਮ ਕਰਦੇ ਆ, ਇਸ ਮਿਹਨਤ ਦਾ ਜੋ ਮੈਨੂੰ ਫਲ ਮਿਲਿਆ ਉਹਦੇ ਵਿੱਚ ਤੁਹਾਡੀ ਸਾਰਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਆ। ਧੰਨਵਾਦ ਤੁਹਾਡਾ ਸਾਰਿਆਂ ਦਾ ਦਿਲੋਂ, ਜਿੰਨੀਆਂ ਵੀ ਮੇਰੀਆਂ ਫਰੈਂਡ ਸਰਕਲ ਦੇ ਵਿੱਚ ਮੇਰੀਆਂ ਭੈਣਾਂ ਮੇਰੀ ਹੈਲਪ ਕਰਦੀਆਂ ਸੀ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਇਆ, ਵੀਡੀਓ ਦੇਖਦੀਆਂ ਸੀ। ਉਸ ਤੋਂ ਬਾਅਦ ਮੇਰੀ ਬੇਟੀ, ਇਹ ਥੋੜ੍ਹਾ ਸੰਗੀ ਜਾਂਦੀ ਆ, ਇਹਨੇ ਮੇਰਾ ਚੈਨਲ ਬਣਾ ਕੇ ਦਿੱਤਾ, ਇਹਦੀ ਬਹੁਤ ਹੈਲਪ ਵਾ। ਉਸ ਤੋਂ ਬਾਅਦ ਹੈਗੇ ਮੇਰੇ ਭੈਣ ਭਰਾ, ਹੈ ਨਾ, ਮੇਰੇ ਰਿਸ਼ਤੇਦਾਰ, ਉਹਨਾਂ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਸਭ ਤੋਂ ਮੇਨ ਪਰਸਨ ਹੈਗੇ ਮੇਰੇ ਮੰਮੀ। ਮੇਰੇ ਮੰਮੀ ਇਸ ਟਾਈਮ ਇੰਡੀਆ ਵਾ ਅਤੇ ਮੇਰੇ ਮੰਮੀ ਨੇ ਬਹੁਤ ਸਪੋਰਟ ਕੀਤੀ। ਤੁਹਾਨੂੰ ਪਤਾ ਕੋਈ ਵੀ ਬੱਚਾ ਆਪਣੇ ਮਾਂ ਬਾਪ ਦੀ ਸਪੋਰਟ ਦੇ ਨਾਲ ਹੀ ਅੱਗੇ ਵੱਧਦਾ। ਬਚਪਨ ਤੋਂ ਲੈ ਕੇ ਮੇਰੇ ਘਰਦਿਆਂ ਨੇ, ਮੇਰੇ ਮਾਂ ਬਾਪ ਨੇ ਸਾਨੂੰ ਬਹੁਤ ਸਪੋਰਟ ਕੀਤੀ ਆ, ਚਾਰੇ ਭੈਣ ਭਰਾਵਾਂ ਨੂੰ। ਅਤੇ ਪਹਿਲਾਂ ਵੀ ਅਸੀਂ ਕਾਲਜ ਟਾਈਮ ਤੋਂ ਮੇਰਾ ਇੱਦਾਂ ਦਾ ਹੀ ਨੇਚਰ ਆ ਵੀ ਹਰ ਇੱਕ ਚੀਜ਼ 'ਚ ਮੈਂ ਪਾਰਟੀਸਪੇਟ ਕਰਦੀ ਸੀ। ਅਤੇ ਤੁਹਾਡਾ ਦਿਲੋਂ ਧੰਨਵਾਦ। ਅਤੇ ਮੇਰੀ ਜਿਹੜੀ ਫਸਟ ਸੈਲਰੀ ਆ, ਹੈ ਨਾ, ਅਤੇ ਉਹ ਮੈਂ ਪੈਸੇ ਪਾਉਣ ਚੱਲੀ ਹਾਂ। ਅਤੇ ਤੁਹਾਨੂੰ ਦੱਸਦੇ ਆਪਾਂ ਕਿਹਦੇ ਨਾਂ 'ਤੇ ਪਹਿਲੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਆ ਕਿਹਨੂੰ ਸੈਂਡ ਕਰਨੀ ਆ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਅਤੇ ਆਪਾਂ ਚੱਲੇ ਆ ਅਪਰੀਲੀਆ, ਅਤੇ ਨਾਲੇ ਆਪਾਂ ਨੂੰ ਥੋੜ੍ਹੇ ਜਿਹੇ ਹੋਰ ਕੰਮ ਆ, ਬੇਟੀ ਦੀ ਫਰੈਂਡ ਦਾ ਬਰਥਡੇ ਆ ਇਟਾਲੀਅਨ ਦਾ, ਉਹਦੇ ਲਈ ਆਪਾਂ ਰਗਾਲੋ ਵੀ ਲੈਣੀ ਹੈ, ਗਿਫਟ ਲੈਣਾ ਹੈ। ਓਕੇ ਜੀ, ਮਿਲਦੇ ਆਪਾਂ ਤੁਹਾਨੂੰ ਅਪਰੀਲੀਆ ਚੱਲ ਕੇ। ਆਉਣ ਤੋਂ ਪਹਿਲਾਂ ਕੱਪੜੇ ਲਾਹ ਦਈਏ ਕਿਉਂਕਿ ਅੱਜ ਥੋੜ੍ਹਾ ਜਿਹਾ ਮੀਂਹ ਵੀ ਦੱਸਿਆ ਹੋਇਆ ਵਾ, ਫਿਰ ਆਉਂਦੇ ਹੋਏ ਕਈ ਵਾਰ ਆਪਾਂ ਲੇਟ ਹੋ ਜਾਂਦੇ ਹਾਂ। ਇਸ ਕਰਕੇ ਕੱਪੜੇ ਵੀ ਲਾਹ ਕੇ ਅੰਦਰ ਟੰਗ ਜਾਂਦੇ, ਸਾਡੇ ਅੰਦਰ ਤਾਰਾਂ ਬੰਨੀਆਂ ਹੋਈਆਂ, ਉੱਥੇ ਪਾ ਜਾਂਦੇ ਹੁੰਦੇ ਹਾਂ। ਇੱਥੇ ਹੁਣ ਇਟਲੀ ਦਾ ਮੌਸਮ ਇੱਦਾਂ ਹੀ ਰਿਹਾ ਕਰਨਾ। ਪਹਿਲਾਂ ਬਹੁਤ ਸੋਹਣੀ ਧੁੱਪ ਸੀ, ਫਿਰ ਇੱਕਦਮ ਹੀ ਬੱਦਲ ਹੋ ਗਏ। ਇੱਦਾਂ ਵਾਲੇ ਹਾਲ ਦੇ ਵਿੱਚ ਤਾਰ ਬੰਨੀ ਹੋਈ ਹੈ ਕਿਉਂਕਿ ਸਿਆਲੋ ਸਿਆਲ ਕੱਪੜੇ ਨਹੀਂ ਸੁੱਕਦੇ, ਫਿਰ ਇੱਥੇ ਥੋੜ੍ਹੀ ਹਵਾ ਲੱਗਦੀ ਰਹਿੰਦੀ। ਅੱਜ ਹਵਾ ਦੇਖੋ ਕਿੰਨੀ ਚੱਲਦੀ, ਬਹੁਤ ਤੇਜ਼ ਹਵਾ ਚੱਲਦੀ ਹੈ ਅੱਜ। ਆਪਾਂ ਪਹੁੰਚ ਗਏ ਹਾਂ ਅਪਰੀਲੀਆ ਤੇ ਪਹਿਲਾਂ ਆਪਾਂ ਪਾਉਂਦੇ ਹਾਂ ਪੈਸੇ, ਫਿਰ ਅੱਗੇ ਚੱਲਦੇ ਹਾਂ ਜਿੱਥੋਂ ਆਪਾਂ ਸ਼ਾਪਿੰਗ ਕਰਨੀ ਆ। ਮੈਂ ਪੈਸੇ ਜਿਹੜੇ ਪਾਉਣੇ, ਇੰਡੀਅਨ ਸ਼ਾਪ ਆ ਇੱਥੇ, ਉੱਥੋਂ ਆਪਾਂ ਪੈਸੇ ਪਾਉਂਦੇ ਇੰਡੀਆ ਨੂੰ।
ਕਿੰਨਾ ਰੇਟ ਚੱਲਦਾ ਵੀਰੇ?
ਰੇਟ ਚੱਲਦਾ 101.97 ਸੈਂਟ। 102 ਹੀ ਹੋ ਗਿਆ ਲਗਭਗ, 3 ਸੈਂਟ ਦਾ ਫਰਕ ਹੈ।
ਠੀਕ ਹੈ ਜੀ। Grazie. ਆ ਰੱਖਤੇ ਮੈਂ ਪੈਸੇ ਵੀਰੇ।
ਹਾਂਜੀ।
ਠੀਕ ਹੈ। ਪੈਸੇ ਆਪਾਂ ਪਾਤੇ ਤੇ ਫਿਰ ਮੈਂ ਤੁਹਾਨੂੰ ਬਲੌਗ ਦੇ ਲਾਸਟ 'ਚ ਦੱਸਦੀ ਹਾਂ ਆਪਾਂ ਕਿਹਦੇ ਨਾਂ ਤੇ ਪੈਸੇ ਪਾਏ ਆ। ਆਪਾਂ ਜਾਣਾ ਚਾਈਨਾ ਵਾਲਿਆਂ ਦੇ, ਥੋੜ੍ਹਾ ਜਿਹਾ ਸਮਾਨ ਲੈਣਾ ਹੈ। Buonasera.
Ciao, sera.
ਇਹਨਾਂ ਦੇ ਵੀ ਕਾਫੀ ਵਧੀਆ regalo ਹੁੰਦੀਆਂ ਵਾ। Prima chiudo?
Eh?
Prima chiudo?
Prima mangia pranzo.
Ah, ok, mangia pranzo.
Perché domenica uno, due, tre, non c'è gente. Non c'è gente, andiamo a casa a mangiare.
ਹਾਂ, accendi la luce. Light ਜਗਾਉਣ ਨੂੰ ਕਹਿ ਦਿੰਦੇ ਆ। Grazie.
C'è tutto le cose queste.
ਇੱਥੇ ਹੈਗੇ ਖਿਡੌਣੇ ਸਾਰੇ ਪਏ।
ਆਹੀ ਆ ਨਾ ਉਹ ਜਿਹੜੀ ਆਪਾਂ ਲੈ ਕੇ ਗਏ।
ਤੇ ਦੇਖ ਲਾ ਖੇਡਿਆ ਇੱਕ ਦਿਨ ਵੀ ਨਹੀਂ ਗਲੇਲ। ਗਲੇਲ ਉਦੋਂ ਅਸੀਂ ਲੈ ਕੇ ਗਏ ਸੀ ਜਦੋਂ ਪਟਾਕੇ ਲਏ, ਤੇ ਉਦੋਂ ਬਾਅਦ ਪਤਾ ਹੀ ਨਹੀਂ ਕਿੱਥੇ ਆ, ਨਾ ਇਹਨੇ ਕਦੇ ਚਲਾਈ ਆ। ਬਸ ਅੱਜ ਵੀ ਦੇਖਣੇ ਹੀ ਆ ਖਿਡੌਣੇ, ਚਾਹੇ ਇੱਕ ਅੱਧਾ ਘੰਟਾ ਦੇਖ ਲਾ ਪੂਰਾ ਖੜ੍ਹ ਕੇ ਇੱਥੇ। ਉਹਨੂੰ ਮੈਂ ਕਹਿ ਦਿੰਦੀ ਇਹਨੂੰ ਇੱਥੇ ਹੀ ਚਲਾਉਣ ਦੇ ਦੋ। ਜੁਵੀ, ਹੁਣ ਤੂੰ grande ਹੋ ਗਿਆ ਹਨਾ, ਫੁੱਟਬਾਲ ਖੇਡਣੀ ਚਾਹੀਦੀ ਹੁਣ ਤੈਨੂੰ। ਆਹ ਵਾਲੀ ਡਰੈਸ ਮੈਨੂੰ ਬਹੁਤ ਸੋਹਣੀ ਲੱਗੀ, ਪਰ ਕਈ ਵਾਰੀ ਡਰ ਹੁੰਦਾ ਚਾਈਨਾ ਵਾਲਿਆਂ ਦੇ ਆ ਵੀ ਇਹਦੇ ਤੇ ਬੁਰ ਨਾ ਉੱਠ ਜਾਣ। ਬਾਕੀ ਆਪਾਂ ਇਹਦੀ ਉਹਨੂੰ ਕੋਸਟ ਪੁੱਛਦੇ ਆ ਕਿੰਨੇ ਦੀ ਆ। ਲਿਖਿਆ ਨਹੀਂ ਹੈਗਾ ਉੱਪਰ। ਸੋਹਣੀ ਆ, ਪੱਛਮ ਜੇ ਦੀ ਆ। Scusi, quanto costa?
Oh, c'è paleto, una qui vicino.
No c'è.
Ce l'ho, paleto.
Dove? Nero. Quanto?
25 euro, 20, prima 30 euro, 25.
Adesso?
Adesso 30 euro, 40.
Prima 44,90, ok. Adesso 24. ਹੈ ਤਾਂ ਸੋਹਣੇ ਆ, 44 ਤੋਂ ਕੱਟ ਕੇ ਲਾਏ ਆ, ਪਰ ਆਏਂ ਆ ਵੀ ਬੁਰ ਨਾ ਉੱਠ ਖੜ੍ਹਨ। ਕਈ ਵਾਰ ਜਿਵੇਂ ਪੱਛਮ ਹੁੰਦੀ ਨਾ ਤੇ ਬੁਰ ਆ ਜਾਂਦੇ, ਮੈਨੂੰ ਬੁਰ ਵਾਲੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਹ ਕੀ ਲੈ ਕੇ ਆਇਆ?
ਕੀਚੇਨ।
ਕੀਚੇਨ, busta। ਇਹ ਕੀ ਕਰਨ ਵਾਸਤੇ? ਏਅਰਿੰਗਸ?
ਨਹੀਂ, graffetti ਆ। ਉਹਨੂੰ ਪੰਜਾਬੀ ਚ ਨਹੀਂ ਦੱਸਣਾ।
ਫਿਰ ਵੀ ਪੰਜਾਬੀ ਚ ਕੀ ਕਹਿ ਦਿੰਦੇ ਇਹਨੂੰ?
Graffetti ਮੈਨੂੰ ਲੱਗਦਾ ਵਾ।
ਥੋੜ੍ਹਾ ਜਿਹਾ ਸਮਾਨ ਆਪਾਂ Risparmio in Cassa ਚੋਂ ਵੀ ਲੈਣਾ ਏ। ਤੁਹਾਨੂੰ ਪਤਾ ਸੰਡੇ ਅੱਜ ਤੇ ਬਾਕੀ ਹਫ਼ਤੇ 'ਚ ਦੋ ਵਾਰੀ ਥੋੜ੍ਹਾ ਨਾ ਕੋਈ ਨਾ ਕੋਈ ਸਮਾਨ ਘੱਟ ਹੀ ਜਾਂਦਾ ਏ। ਇੱਧਰ ਬੱਚੇ ਵੀ ਇੱਧਰ ਲੱਭੀ ਜਾਂਦੇ। ਇਹ ਸਾਰਾ ਸਮਾਨ ਹੁੰਦਾ 99 ਦਾ, 1-1 ਯੂਰੋ ਦਾ। ਇੱਥੇ ਮੈਂ ਜੁਵੀ ਨੂੰ ਪਰਮਿਸ਼ਨ ਦਿੱਤੀ ਹੈ ਵੀ ਇਹਦੇ ਚੋਂ ਲੈ ਸਕਦਾ ਤੂੰ ਕੁਛ ਨਾ ਕੁਛ।
ਮੈਨੂੰ ਪਤਾ ਨਹੀਂ ਮੈਂ ਹਿੰਦੀ 'ਚ ਕਿਆ ਗੱਲ ਕਰ ਰਹੀ ਸੀ। ਨਹੀਂ।
ਸੋਹਣੇ ਆ, ਗੋਲਡਨ ਕਲਰ 'ਚ ਵੀ ਇਹ, ਸਿਲਵਰ ਵੀ, ਪਹਿਲਾਂ ਹੀ ਆਪਣੇ ਰੱਖੇ ਹੋਏ ਆ। ਮੈਂ ਇੱਥੋਂ ਹੀ ਲੈ ਕੇ ਗਈ ਸੀ, ਬਹੁਤ ਸੋਹਣੇ ਲੱਗਦੇ ਆ। ਕਿੰਨੀਆਂ ਸੋਹਣੀਆਂ ਵਾ ਕੈਂਡਲ। ਇਹ ਵੀ ਗੋਲਡਨ ਕਲਰ 'ਚ ਵੀ ਆ ਤੇ ਆਹ ਵਾਈਟ ਕਲਰ ਵੀ ਆ, ਰੈੱਡ ਕਲਰ ਵੀ ਆ। ਆਹ ਵੀ ਬਹੁਤ ਸੋਹਣੀਆਂ ਕੈਂਡਲ ਆਈਆਂ ਹੋਈਆਂ।
ਆਹ 1.29 ਦੇ ਲਾਏ ਹੋਏ ਨੇ ਟਿਫਨ, ਜਿਵੇਂ ਡੱਬੀਆਂ ਹੁੰਦੀਆਂ, ਕੋਈ ਚੀਜ਼ ਪਾਉਣੀ ਪਵੇ। ਕਾਫੀ ਡੱਬੀਆਂ ਇਹਦੇ ਵਿੱਚ। ਪਸੰਦ ਆਇਆ ਕੁਛ? ਦਿਖਾਈ ਕੀ ਚੱਕਿਆ ਏ? ਫਾਮੀ ਵੀ ਦੇ ਦੇ ਇੱਕ ਵਾਰ, ਦਿਖਾ ਦੇ ਪੁੱਤ ਕੀ ਚੱਕ ਲਿਆ। ਲੈ ਐਡਾ ਕੁ ਜੇ ਨਾ ਵੱਜਿਆ ਇਹ। ਚੱਲ 1 ਯੂਰੋ ਚ ਹੀ ਲੈ ਲਾ।
ਹੋਰ ਕਦੇ ਵੀ ਲੈ ਲਾ।
1 ਯੂਰੋ ਚ ਤਾਂ ਲੈ ਲਾ ਭਲਾ, ਦੋ ਚੀਜ਼ਾਂ ਲੈ ਲਾ। ਰਿਸਪਾਰਮੀਓ ਚੋਂ ਵੀ ਸ਼ਾਪਿੰਗ ਆਪਾਂ ਕਰ ਲਈ। ਜ਼ਿਆਦਾਤਰ ਕਾਰ ਤੇ ਲੈ ਕੇ ਜਾਣੇ ਸੀ ਸਰਫ। ਕਾਰ ਤੇ ਬਿਨਾਂ ਇੱਥੇ ਬਿਲਕੁਲ ਨਹੀਂ ਸਰਦਾ। ਅੱਗੇ ਵੀ ਜਿਹੜੇ ਖੜੇ ਲੇਡੀ ਉਹਨਾਂ ਕੋਲ ਵੀ ਆ, ਕਾਸੇ ਤੇ ਵੀ ਤੁਹਾਨੂੰ ਕਾਰ ਤੇ ਦਿਸਦੇ ਹੋਣਗੇ। ਨੋ ਪੁੱਤ, ਪੌਪਕੌਰਨ ਰਹਿਣ ਦੋ, ਇਹ ਸਹੀ ਨਹੀਂ, ਘਰੇ ਬਣਾ ਦੂੰਗੀ ਨੈਚੁਰਲੀ, ਕਲਰ ਵਾਲੇ ਨਹੀਂ ਖਾਣੇ ਚਾਹੀਦੇ। ਹੁਣ ਆਪਾਂ ਫੀਲੇ 'ਚ ਲੱਗੇ ਆ। Ciao, grazie. ਬਾਕੀ ਆਪਾਂ ਥੋੜੀ ਜਿਹੀ ਸ਼ਾਪਿੰਗ ਕੀਤੀ ਹੈ ਲਿਡਲ ਚੋਂ। ਆਪਾਂ ਲਿਡਲ ਚੋਂ ਸ਼ਾਪਿੰਗ ਕਰਦੇ ਆ, ਇਹ ਆਪਾਂ ਨੂੰ ਵੈਸੇ ਹੀ ਲੈਸ ਕਰ ਦਿੰਦੇ ਆ, ਐਰੋਸਪੇਨ ਵਾਲੇ ਬੋਨਸ ਦੇ ਦਿੰਦੇ ਆ ਇਹ। ਹਾਂ, 6 ਯੂਰੋ 90, 6 ਯੂਰੋ 94 ਦੀ ਓਫਰਤਾ ਕੀਤੀ ਆਪਾਂ ਨੂੰ, ਘੱਟ ਰੇਟ ਲਾਇਆ ਇਹਦੇ ਵਿੱਚੋਂ। ਇੱਕ ਬਿਸਕੁਟ ਲੈ ਕੇ ਆਏ ਆ। ਬਿਸਕੁਟ ਖਾਣ ਵਾਲੇ ਆ?
ਖਾਣ ਵਾਲੇ ਵੀ ਆ, ਖੇਡਣ ਵਾਲੇ ਵੀ ਆ।
ਦੋ ਚੀਜ਼ਾਂ ਇਹਦੇ ਵਿੱਚ।
ਤੇ
ਪਹਿਲਾਂ ਪਹਿਲਾਂ ਜੁਵੀ ਖੋਲੂਗਾ।
ਰੁਕੋ ਇੱਕ ਮੈਂ, ਇਹ ਨਾ ਚਾਈਨੀਜ਼ ਟ੍ਰੈਡੀਸ਼ਨ ਆ ਵੀ ਇਹਨਾਂ ਨੂੰ ਖੋਲਦੇ ਹੁੰਦੇ ਤੇ ਇਹਨਾਂ ਚੋਂ ਇੱਕ ਚਿੱਠੀ ਨਿਕਲਦੀ ਹੁੰਦੀ ਆ।
ਅੱਛਾ, ਚਿੱਠੀ ਨਿਕਲੀ। ਜੀ ਦੇਖ ਕੇ ਤੈਨੂੰ ਕੀ ਚਿੱਠੀ ਨਿਕਲੀ ਆ?
ਖੋਲ ਖੋਲ ਖੋਲ।
ਪਹਿਲਾਂ ਜੁਵੀ ਦੇ ਦੇਖ।
ਨਿਗਾ।
ਖਾ ਵੀ ਸਕਦੇ ਕਿ ਬੂਤਾ ਕਰਨਾ ਪੈਣਾ?
ਖਾ ਲਈ ਵੀ ਆ।
ਇਹ ਤਾਂ ਪਹਿਲਾਂ ਬਹੁਤ ਔਖਾ ਸਮੈਲ ਲਊਗਾ ਹਰ ਇੱਕ ਚੀਜ਼ ਦੀ।
ਆ ਜਿਹੜੀ ਵਿਚਾਲੇ ਸਪੇਸ ਆ ਨਾ, ਇਹਨੂੰ ਇੱਦਾਂ ਕਰ।
ਸੱਚੀ ਨਵੀਆਂ ਤੋਂ ਨਵੀਆਂ ਚੀਜ਼ਾਂ ਦੇਖਦੇ।
ਹਾਂ ਹਾਂ, ਵਿੱਚ
ਸੱਚੀ ਨਿਕਲੀ ਚਿੱਠੀ।
ਕਿੱਥੇ ਲਿਖਿਆ? ਪਿੱਛੇ ਆ, ਨਹੀਂ ਮੂਹਰੇ ਹੀ ਆ।
ਦੋਨੇ ਪਾਸੇ ਹੀ ਆ। ਪੜ੍ਹ।
ਰਹਿਣ ਦੇ, ਮੈਂ ਪੜ੍ਹਦੀ ਆ।
ਚਾਈਨੀਜ਼ ਵਾ ਇਹ ਤਾਂ।
ਇਹ ਕੋਈ ਹੋਰ ਲੈਂਗੁਏਜ ਆ।
ਪੜ੍ਹ ਫਿਰ ਵੀ ਕੀ ਲਿਖਿਆ?
ਮਾਮਾ, ਪਤਾ ਨਹੀਂ, ਸਪੈਨਿਸ਼ ਚ ਮੈਨੂੰ ਲੱਗਦਾ।
ਸਪੈਨਿਸ਼ ਚ ਪੜ੍ਹ ਤਾਂ, ਜੁਵੀ ਤਾਂ ਪੜ੍ਹਨ ਲੱਗ ਗਿਆ।
Fa buon uso delle informazioni ricevute. ਜਿਹੜੇ ਤੈਨੂੰ ਇਨਫੋਰਮੇਸ਼ਨ ਮਿਲਦੇ ਆ, ਉਹਨਾਂ ਦੀ ਗੁੱਡ ਯੂਜ਼ ਕਰ।
ਤੇਰੇ ਵਾਲੇ ਚੋਂ ਕੀ ਨਿਕਲਿਆ?
ਖੋਲਣਾ ਬਿਸਕੁਟ ਜੋ ਬਿਸਕੁਟ।
ਹੁਣ ਆਪਾਂ ਇਹਦੇ ਵਾਲੇ ਚ ਦੇ ਦੇ ਕੀ ਨਿਕਲਿਆ ਚਿੱਠੀ। ਸੱਚੀ ਗੱਲ ਵਿੱਚ।
Presto raggiungerai la perfezione. ਮਤਲਬ ਮੈਂ ਪੰਜਾਬੀ ਚ ਨਹੀਂ ਦੱਸਣਾ ਆਉਣਾ। ਓਕੇ, ਹੁਣ ਮੰਮਾ ਦੀ ਵਾਰੀ।
ਨਹੀਂ ਨਹੀਂ, ਮੈਂ ਨਹੀਂ ਖੋਲਣਾ, ਮੈਂ ਤਾਂ ਨਹੀਂ, ਮੈਂ ਲੇਜ਼ ਖਾ ਲਈ ਆ। ਹੁਣ ਆਪਾਂ ਘਰੇ ਵਾਪਸ, ਸਮਾਨ ਆਪਾਂ ਬਾਅਦ ਚੋਂ ਮੇਤੀ ਪੋਸਤੋ ਕਰਦੇ ਆ ਜਾਂ ਫਿਰ ਜੈਸਮੀਨ ਕਰ ਦੂਗੀ। ਕਰ ਦੇਂਗਾ ਪੁੱਤ? ਇਹਨੇ ਕਰ ਦੇਣਾ ਵਾ। ਤੇ ਆਪਾਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦੱਸਦੇ ਆ ਆਪਾਂ ਕਿਹਨੂੰ ਪੈਸੇ ਸੈਂਡ ਕੀਤੇ ਆ। ਤੇ ਮੈਨੂੰ ਅੱਜ ਬਹੁਤ ਸਕੂਨ ਵਾ ਵੀ ਮੈਂ ਆਪਣੀ ਪਹਿਲੀ ਕਮਾਈ ਚੋਂ, ਪਹਿਲੀ ਪੇਮੈਂਟ ਤੋਂ ਵੀ ਇੱਦਾਂ ਦੇ ਇਨਸਾਨ ਨੂੰ ਪੈਸੇ ਭੇਜੇ ਆ ਜਿਨ੍ਹਾਂ ਨੇ ਆਪਣੇ ਤੇ ਸਾਰੀ ਜ਼ਿੰਦਗੀ ਦਾ ਅਹਿਸਾਨ ਹੁੰਦਾ ਆਪਣੇ ਤੇ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਨੂੰ YouTube ਦੀ ਜਿਹੜੀ ਪੇਮੈਂਟ ਮਿਲੀ ਸੀ ਤੇ ਆਪਾਂ ਕਿਹਨੂੰ ਪਹਿਲੀ ਪੇਮੈਂਟ ਆਪਣੀ ਸੈਂਡ ਕੀਤੀ ਆ। ਉਸ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਮੈਂ ਦੁਬਾਰਾ ਤੋਂ ਦਿਲੋਂ ਧੰਨਵਾਦ ਕਰਦੀ ਵੀ ਤੁਹਾਡੀ ਸਪੋਰਟ ਨਾਲ ਹੀ ਸਭ ਕੁਝ ਹੋਇਆ ਵਾ।
ਚਲੋ, ਜਿਹੜੀ ਪੇਮੈਂਟ ਆਉਣੀ ਹੁੰਦੀ ਹੈ, ਉਹ ਤਾਂ ਤੁਹਾਨੂੰ ਪਤਾ ਵੀ ਇੱਕ ਨਾ ਇੱਕ ਦਿਨ ਆਉਣ ਲੱਗ ਜਾਂਦੀ ਹੈ, ਸਾਲ, 2 ਸਾਲ, 3 ਸਾਲ। ਪਰ ਉਸ ਤੋਂ ਵਧੀਆ ਚੀਜ਼ ਜਿਹੜੀ ਮੈਨੂੰ ਮਿਲੀ ਹੈ, ਤੁਹਾਡੇ ਵਰਗੇ ਭੈਣ ਭਰਾ, ਕਿਉਂਕਿ ਅੱਜ ਤੱਕ ਵੀ ਮੈਂ ਜਿੰਨੇ ਵੀ ਬਲੌਗ ਪਾਏ ਆ, ਵੀਡੀਓ ਪਾਈਆਂ, ਕਦੇ ਵੀ ਕਿਸੇ ਨੇ ਇੱਕ ਵੀ ਮੈਨੂੰ ਬੈਡ ਕਮੈਂਟ ਨਹੀਂ ਕੀਤਾ। ਸਾਰਿਆਂ ਨੇ ਆਪਣੇ ਭੈਣ ਭਰਾ ਵਾਂਗੂ ਮੈਨੂੰ, ਜਾਣੀ ਕਿ ਕਹਿ ਸਕਦੇ ਇੱਕ ਪਰਿਵਾਰ ਵਾਂਗੂ, ਫੈਮਿਲੀ ਵਾਂਗੂ ਮੈਨੂੰ ਕਮੈਂਟ ਕਰਦੇ ਆ, ਪਿਆਰ ਕਰਦੇ ਆ, ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ। ਸਭ ਤੋਂ ਵੱਧ ਮੈਨੂੰ YouTube ਤੋਂ ਜਿਹੜੀ ਚੀਜ਼ ਮਿਲੀ ਆ, ਇਹ ਆ ਪਰਿਵਾਰ ਦੀ ਤਰ੍ਹਾਂ ਬਹੁਤ ਸਾਰੇ ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। Thank you so much. ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਸਪੋਰਟ ਕਰਦੇ ਰਹੋ ਤਾਂ ਕਿ ਮੈਨੂੰ ਹੌਸਲਾ ਮਿਲਦਾ ਰਹੇ ਤੇ ਆਪਾਂ ਇੱਦਾਂ ਹੀ ਵਧੀਆ ਵਧੀਆ ਬਲੌਗ ਤੇ ਜ਼ਿਆਦਾਤਰ ਆਪਾਂ ਇਨਫੋਰਮੇਸ਼ਨ ਦੀਆਂ ਵੀਡੀਓ, ਹੈਲਪ ਵਾਲੀਆਂ ਵੀਡੀਓ, ਭੈਣ ਭਰਾਵਾਂ ਦੀ ਹੈਲਪ ਵਾਸਤੇ ਵੀਡੀਓ ਅੱਗੇ ਤੋਂ ਪਾਉਂਦੇ ਰਹੀਏ। ਤੇ ਜਿਹੜੇ ਨਵੇਂ ਭੈਣ ਭਰਾ ਆਪਣੀ ਵੀਡੀਓ ਦੇਖ ਰਹੇ ਆ ਅੱਜ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਆ ਮੈਂ ਆਪਣੀ YouTube ਦੀ ਪਹਿਲੀ ਪੇਮੈਂਟ ਕਿਹਨੂੰ ਸੈਂਡ ਕੀਤੀ ਆ। ਮੈਂ ਆਪਣੀ ਪਹਿਲੀ ਪੇਮੈਂਟ ਸੈਂਡ ਕੀਤੀ ਆਪਣੀ ਮੰਮੀ ਨੂੰ। ਇਹ ਮੇਰੇ ਮੰਮੀ ਆ, ਛੋਟਾ ਭਰਾ ਵਾ। ਮੰਮੀ ਮੇਰੇ ਫਿਲਹਾਲ ਅਜੇ ਇੰਡੀਆ ਵਾ। ਆਪਾਂ ਜਲਦੀ ਮੰਮੀ ਨੂੰ ਵੀ ਇਟਲੀ ਦੇ ਵਿੱਚ ਬੁਲਾਵਾਂਗੇ। ਤੇ ਮੈਂ ਸਾਰੀ ਉਮਰ, ਅਸੀਂ ਸਾਰੇ ਚਾਰੇ ਭੈਣ ਭਰਾ ਹੀ ਆਪਣੀ ਮੰਮੀ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦੇ, ਸਾਰੇ ਬੱਚੇ ਨਹੀਂ ਦੇ ਸਕਦੇ ਹੁੰਦੇ, ਕਿਉਂਕਿ ਆਪਣੇ ਮਾਂ-ਬਾਪ ਆਪਣੇ ਲਈ ਬਹੁਤ ਕੁਛ ਕਰਦੇ ਆ ਤੇ ਆਪਾਂ ਆਪਣੇ ਮਾਂ-ਬਾਪ ਦੀ ਸਪੋਰਟ ਨਾਲ ਹੀ ਪਹੁੰਚਦੇ ਆ ਜੋ ਵੀ ਆਪਾਂ ਤਰੱਕੀ ਕਰਦੇ ਆ। ਇਸ ਟਾਈਮ ਮੇਰੇ ਡੈਡੀ ਤਾਂ ਹੈ ਨਹੀਂ ਗੇ। ਜੇ ਇਸ ਟਾਈਮ ਮੇਰੇ ਡੈਡੀ ਵੀ ਹੁੰਦੇ ਤਾਂ ਉਹਨਾਂ ਨੇ ਵੀ ਬਹੁਤ ਖੁਸ਼ ਹੋਣਾ ਸੀ, ਕਿਉਂਕਿ ਅਸੀਂ ਚਾਰੇ ਭੈਣ ਭਰਾ ਵਧੀਆ ਸੈੱਟ ਹੋ ਗਏ। ਇਸ ਟਾਈਮ ਚਾਰੇ ਜਾਣੇ ਇਟਲੀ ਦੇ ਵਿੱਚ ਵਾ, ਪਰ ਕਹਿ ਸਕਦੇ ਹਾਂ ਪਰਮਾਤਮਾ ਦੇ ਮੂਹਰੇ ਕੋਈ ਜ਼ੋਰ ਨਹੀਂ। ਇਸ ਟਾਈਮ ਮੇਰੇ ਡੈਡੀ ਤਾਂ ਹੈ ਨਹੀਂ, ਕਾਫੀ ਟਾਈਮ ਪਹਿਲਾਂ ਡੈਥ ਹੋ ਗਈ ਸੀ। ਜੇ ਇਸ ਟਾਈਮ ਮੇਰੇ ਡੈਡੀ ਜਿਉਂਦੇ ਹੁੰਦੇ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਖੁਸ਼ ਹੋਣਾ ਸੀ ਵੀ ਮੇਰੀ ਬੇਟੀ ਨੂੰ ਇੰਨੇ ਭੈਣ ਭਰਾ ਪਿਆਰ ਕਰਦੇ, ਕਿਉਂਕਿ ਉਹ ਸਾਨੂੰ ਪਹਿਲੇ ਦਿਨੋਂ ਬਹੁਤ ਸਪੋਰਟ ਕਰਦੇ ਰਹੇ ਆ। ਤੇ ਮੈਂ ਪਹਿਲਾਂ ਤੋਂ ਮੈਂ ਸੀਗਾ, ਮੈਨੂੰ ਸ਼ੌਂਕ ਸੀ, ਮੈਂ ਹਰ ਇੱਕ ਫੰਕਸ਼ਨ ਹੁੰਦਾ ਸੀ ਸਾਡੇ ਕਾਲਜ ਦੇ ਵਿੱਚ, ਮੇਰੇ ਟੀਚਰਾਂ ਨੇ ਆਪ ਹੀ ਨਾਮ ਲਿਖ ਲੈਂਦੇ ਹੁੰਦੇ ਸੀ। ਡਾਂਸ 'ਚ ਪਾਰਟੀਸਪੇਟ ਕਰਦੀ ਹੁੰਦੀ ਸੀ, ਪਲੇਅ 'ਚ ਕਰਦੀ ਸੀ, ਸਕੈਟਾਂ 'ਚ ਕਰਦੀ, ਯੂਥ ਫੈਸਟੀਵਲ ਹੁੰਦੇ ਸੀਗੇ ਸਾਡੇ, ਦੂਰ ਦੂਰ ਚੰਡੀਗੜ੍ਹ ਤੱਕ ਮੈਂ ਜਾਂਦੀ ਰਹੀ ਹਾਂ, ਯੋਗੇ ਦੇ ਵਿੱਚ ਪਾਰਟੀਸਪੇਟ ਕਰਦੀ ਸੀ। ਅੱਜ ਤੱਕ ਮੇਰੇ ਮੰਮੀ ਡੈਡੀ ਨੇ ਸਾਨੂੰ ਬਿਲਕੁਲ ਨਹੀਂ ਰੋਕਿਆ ਸੀਗਾ, ਹਰ ਇੱਕ ਚੀਜ਼ ਦੇ ਵਿੱਚ ਸਾਨੂੰ ਪਾਰਟੀਸਪੇਟ ਕਰਵਾਉਂਦੇ ਹੁੰਦੇ ਸੀਗੇ। ਬਾਕੀ ਮੇਰੇ ਡੈਡੀ ਨੇ ਸਾਨੂੰ, ਅਸੀਂ ਦੋ ਭੈਣਾਂ ਵਾ, ਕਦੇ ਧੀਆਂ ਸਾਨੂੰ ਸਮਝਿਆ ਨਹੀਂ ਸੀਗਾ, ਪੁੱਤਾਂ ਵਾਂਗੂ ਸਾਨੂੰ ਪਾਲਿਆ ਸੀਗਾ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰੇ ਬੱਚਿਆਂ ਦੇ ਮਾਂ-ਬਾਪ ਨੂੰ ਲੰਮੀਆਂ ਉਮਰਾਂ ਦੇਣ, ਬੱਚਿਆਂ ਨੂੰ ਵੀ, ਤਾਂ ਕਿ ਮਾਂ-ਬਾਪ ਆਪਣੇ ਬੱਚਿਆਂ ਦੀ ਤਰੱਕੀ ਦੇਖ ਸਕਣ। ਸਾਡੇ ਡੈਡੀ ਦੀ ਕਿਸਮਤ ਦੇ ਵਿੱਚ ਹੈ ਨਹੀਂ ਸੀ, ਪਰ ਮੇਰੇ ਮੰਮੀ ਦਾ ਹੱਕ ਤਾਂ ਪੇਮੈਂਟ 'ਤੇ ਬਣਦਾ ਸੀ, ਕਿਉਂਕਿ ਮੇਰੀ ਮੰਮੀ ਨੇ ਸਾਡੇ ਲਈ ਬਹੁਤ ਕੁਛ ਕੀਤਾ। ਸਾਰੀ ਜ਼ਿੰਦਗੀ ਮੇਰੀ ਮੰਮੀ ਨੇ ਪਰਦੇਸੀਆਂ ਦੇ ਨਾਲ ਕੱਢ ਲਈ। ਪਹਿਲਾਂ ਮੇਰੇ ਡੈਡੀ ਪਰਦੇਸੀ ਸੀਗੇ, ਮੇਰੇ ਵੀ ਜਨਮ ਤੋਂ ਪਹਿਲਾਂ ਮੇਰੇ ਡੈਡੀ ਬਾਹਰ ਸੀ। ਮੇਰੀ ਮੰਮੀ ਦੀ ਮੈਰਿਜ ਹੋਈ, ਉਦੋਂ ਬਾਹਰ ਚਲੇ ਗਏ ਸੀਗੇ। ਮੈਂ ਆਪਣੇ ਭੈਣ ਭਰਾਵਾਂ ਚੋਂ ਸਾਰਿਆਂ ਚੋਂ ਵੱਡੀ ਹਾਂ।
ਤੇ ਪਹਿਲਾਂ ਪਰਦੇਸੀਆਂ ਨਾਲ ਜ਼ਿੰਦਗੀ ਕੱਢੀ, ਉਸ ਤੋਂ ਬਾਅਦ ਹੁਣ ਅਸੀਂ ਚਾਰੇ ਭੈਣ ਭਰਾ ਇਟਲੀ ਦੇ ਵਿੱਚ ਵਾ। ਹੁਣ ਵੀ ਬੱਚੇ ਵੀ ਪਰਦੇਸੀ ਆ, ਇਕੱਲੀ ਰਹਿੰਦੀ ਆ, ਪਰ ਕਦੀ ਸਾਨੂੰ ਮੇਰੀ ਮੰਮੀ ਨੇ ਡੋਲਣ ਨਹੀਂ ਦਿੱਤਾ। ਹਮੇਸ਼ਾ ਹੌਸਲਾ ਦਿੰਦੇ ਆ, ਕਹਿ ਦਿੰਦੇ ਵੀ ਪੁੱਤ ਜੇ ਤੁਸੀਂ ਸੈੱਟ ਵਾ ਤਾਂ ਮੈਂ ਵੀ ਖੁਸ਼ ਵਾਂ। ਹਰ ਇੱਕ ਮਾਂ ਬਾਪ ਨੂੰ ਇਹੀ ਹੁੰਦਾ ਏ। ਤੇ ਮੇਰੀ ਮੰਮੀ ਨੇ ਬਹੁਤ ਜਾਣਿਆਂ ਤੋਂ ਮੇਰਾ ਚੈਨਲ ਸਬਸਕ੍ਰਾਈਬ ਕਰਾਇਆ, ਰਿਸ਼ਤੇਦਾਰਾਂ ਨੂੰ ਜਿੱਥੇ ਵੀ ਜਾਂਦੇ ਆ ਵੀ ਹੈ ਨਾ, ਵੀ ਮੇਰੀ ਬੇਟੀ ਬਹੁਤ ਵਧੀਆ ਵੀਡੀਓ ਬਣਾਉਂਦੀ ਹੈ, ਤੁਸੀਂ ਉਹਦਾ ਚੈਨਲ ਸਬਸਕ੍ਰਾਈਬ ਕਰੋ। ਇਹਨੂੰ ਸਬਸਕ੍ਰਾਈਬ ਕਹਿਣਾ ਵੀ ਨਹੀਂ ਆਉਂਦਾ, ਪਰ ਜਦੋਂ ਵੀ ਸਾਡੇ ਰਿਸ਼ਤੇਦਾਰੀ 'ਚ ਜਾਂਦੇ ਕਿਤੇ ਵੀ ਤਾਂ Dhaliwal family italy ਲਿਖਵਾ ਕੇ ਤੇ ਸਰਚ ਕਰਵਾ ਕੇ ਸਬਸਕ੍ਰਾਈਬ ਕਰਵਾ ਦਿੰਦੇ ਆ। ਇਸ ਕਰਕੇ ਜਿਹੜੇ ਵੀ ਭੈਣ ਭਰਾ ਮੇਰੀਆਂ ਵੀਡੀਓ ਦੇਖਦੇ ਆ ਨਾ, ਤੁਹਾਨੂੰ ਵੈਸੇ ਹੀ ਪਤਾ ਮੈਂ ਕਦੇ ਮਾੜੀ ਵੀਡੀਓ ਪਾਈ ਨਹੀਂ, ਨਾ ਆਪਾਂ ਲਾਈਕ ਵਿਊ ਲਈ ਕੋਈ ਮਾੜੀ ਵੀਡੀਓ ਪਾਉਣੀ ਆ। ਚਾਹੇ ਆਪਾਂ ਨੂੰ ਵਿਊ ਘੱਟ ਆ ਜਾਣ, ਚਾਹੇ ਥੋੜ੍ਹੇ ਭੈਣ ਭਰਾ ਵੀ ਮੇਰੇ ਨਾਲ ਜੁੜ ਜਾਣ, ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ। ਆਪਾਂ ਨੂੰ ਕਿਹੜਾ ਕੋਈ ਪੈਸੇ ਦੀ ਕਮੀ ਆ, ਆਪਾਂ ਚੰਗੀਆਂ ਵੀਡੀਓ ਹਮੇਸ਼ਾ ਹੀ ਪਾਉਂਦੇ ਰਵਾਂਗੇ। ਇਸ ਲਈ ਜਿਹੜੇ ਵੀ ਭੈਣ ਭਰਾ ਮੇਰੀਆਂ ਵੀਡੀਓ ਦੇਖਦੇ ਆ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਵੀ ਆਪਣੇ ਮਾਂ-ਬਾਪ ਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ। ਜੋ ਵੀ ਆਪਾਂ ਤਰੱਕੀ ਕਰਦੇ ਹਾਂ, ਜੇ ਇੱਥੋਂ ਤੱਕ ਪਹੁੰਚੇ ਤਾਂ ਉਹਦੇ 'ਚ ਆਪਣੇ ਮਾਂ-ਬਾਪ ਦਾ ਹੀ ਹੱਥ ਹੁੰਦਾ। ਬਹੁਤ ਮਾਂ ਪਿਓ ਆਪਣੇ ਲਈ ਕਹਿ ਸਕਦੇ ਆ ਅਰਦਾਸਾਂ ਕਰਦੇ ਵੀ ਸਾਡੇ ਬੱਚੇ ਤਰੱਕੀ ਕਰ ਜਾਣ, ਮਾਂ-ਬਾਪ ਬਹੁਤ ਸੋਚਦੇ ਆ। ਇਸ ਕਰਕੇ ਪਲੀਜ਼ ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ, ਆਪਾਂ ਬਹੁਤ ਚੇਂਜ ਹੋ ਜਾਂਦੇ ਹਾਂ ਬਚਪਨ ਤੋਂ, ਤੇ ਪਲੀਜ਼ ਚੇਂਜ ਨਾ ਹੋਇਆ ਕਰੋ। ਆਪਣੇ ਮਾਂ-ਬਾਪ ਨੂੰ ਉਹੀ ਬਚਪਨ ਵਾਲਾ ਪਿਆਰ ਤੇ ਰਿਸਪੈਕਟ ਜ਼ਰੂਰ ਦਿਆ ਕਰੋ। ਚਲੋ ਬੁਢਾਪੇ ਦੇ ਵਿੱਚ ਕਈ ਵਾਰ ਮਾਂ-ਬਾਪ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਰ ਉਹਨਾਂ ਦੇ ਦਿਲ ਵਿੱਚ ਆਪਣੇ ਲਈ ਉਹੀ ਪਿਆਰ ਹੁੰਦਾ ਏ। ਜਿਹੜੀ ਆਪਾਂ ਨੂੰ YouTube ਦੀ ਪੇਮੈਂਟ ਆਈ ਇਸ ਵਾਰ ਤਾਂ ਬਹੁਤ ਘੱਟ ਆਈ ਹੈ। ਤੁਹਾਨੂੰ ਪਤਾ ਹੀ ਵੀ ਮੇਰੇ ਇੰਨੇ ਜ਼ਿਆਦਾ ਸਬਸਕ੍ਰਾਈਬਰ ਹੈ ਨਹੀਂਗੇ, ਵੀ ਬਹੁਤ ਜ਼ਿਆਦਾ ਵੀ ਵਿਊ ਨਹੀਂ ਹੁੰਦੇ, ਜਾਂ ਆਪਾਂ ਕਹਿ ਸਕਦੇ ਲੱਖਾਂ ਦੇ ਵਿੱਚ ਵਿਊ ਹੁੰਦੇ ਆ। ਤੇ ਉਮੀਦ ਕਰਦੇ ਆ ਜੇ ਤੁਸੀਂ ਮੈਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਜਾਂ ਆਪਣੇ ਨਾਲ ਹੋਰ ਭੈਣ ਭਰਾ ਜੁੜਨਗੇ ਤਾਂ ਅਗਲੀ ਵਾਰ ਆਪਾਂ ਨੂੰ ਵਧੀਆ ਪੇਮੈਂਟ ਵੀ ਆ ਜਾਊਗੀ। ਅਗਲੀ ਪੇਮੈਂਟ ਆਪਾਂ ਇੱਦਾਂ ਦੇ ਕਿਸੇ ਭੈਣ ਭਰਾ ਨੂੰ ਆਪਾਂ ਦੇਵਾਂਗੇ। ਤੁਸੀਂ ਜਿਹਨੂੰ ਵੀ ਜਾਣਦੇ, ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਆ, ਕੋਈ ਜ਼ਰੂਰਤਮੰਦ ਵਾ, ਕੋਈ ਭੈਣ ਵਾ, ਜਾਂ ਕਿਸੇ ਦੇ ਇਲਾਜ ਲਈ ਜਾਂ ਕਿ ਘਰ ਦੇ ਵਿੱਚ ਲੋੜ ਵਾ, ਆਪਾਂ ਉਹਦੇ ਲਈ ਉਹ ਵਾਲੀ ਪੇਮੈਂਟ ਜ਼ਰੂਰ ਦੇਵਾਂਗੇ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ ਜਦੋਂ ਮੈਨੂੰ ਅਗਲੀ ਮਹੀਨੇ ਦੀ ਜਿਹੜੀ ਪੇਮੈਂਟ ਆਊਗੀ, ਜਦੋਂ ਵੀ ਆਊਗੀ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਹਾਨੂੰ ਕੋਈ ਵੀ ਲੱਗਦਾ ਤੁਹਾਡੇ ਕੋਲ ਫੈਮਿਲੀ ਆ ਜ਼ਰੂਰਤਮੰਦ ਵਾ, ਜਿਹਨੂੰ ਲੋੜ ਵਾ ਹੈ ਨਾ, ਆਪਾਂ ਉਹਦੇ ਲਈ ਇਹ ਵਾਲੀ ਪੇਮੈਂਟ ਜ਼ਰੂਰ ਦੇਵਾਂਗੇ। ਕਿਉਂਕਿ ਇਸ ਵਾਰ ਮੈਨੂੰ ਬਹੁਤ ਘੱਟ ਪੇਮੈਂਟ ਆਈ ਸੀ, ਉਹਦੇ ਵਿੱਚ ਮੈਂ ਮੰਮੀ ਨੂੰ ਆਪਣੀ ਨੂੰ ਸੈਂਡ ਕਰ ਦਿੱਤੀ ਤੇ ਥੋੜ੍ਹੇ ਬਹੁਤਾ ਬੱਚਿਆਂ ਨੂੰ ਆਪਾਂ ਰਗਾਲੋ ਲੈ ਕੇ ਦਿੱਤੀ ਹੈ, ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਵਾਂਗੇ, ਹੈ ਨਾ। ਤੇ ਫਸਟ ਪੇਮੈਂਟ ਤੁਹਾਨੂੰ ਪਤਾ ਜ਼ਿਆਦਾ ਵਿਊ ਨਾ ਹੋਣ ਕਰਕੇ, ਲਾਈਕ ਵਗੈਰਾ, ਤਾਂ ਪੇਮੈਂਟ ਘੱਟ ਆਈ ਹੈ। ਤੇ ਮੈਂ ਤੁਹਾਡੇ ਤੋਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀਆਂ ਅਗਲੀਆਂ ਵੀਡੀਓ ਨੂੰ ਪਸੰਦ ਕਰੋਗੇ ਤੇ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤਾਂ ਕਿ ਅਗਲੀ ਪੇਮੈਂਟ ਆਪਣੀ ਵਧੀਆ ਆਵੇ। ਉਸ ਤੋਂ ਬਾਅਦ ਇੱਕ ਹੋਰ ਮੇਨ ਬੰਦਾ, ਬੰਦਾ ਨਹੀਂ ਮੇਰੀ ਕੁੜੀ, ਇਹਨੇ ਮੇਰੀ ਬਹੁਤ ਸਪੋਰਟ ਕੀਤੀ ਆ। ਕਿਉਂਕਿ ਨਾ ਮੈਂ ਤੁਹਾਨੂੰ ਸੀਰੀਅਸਲੀ ਦੱਸਦੀ ਹਾਂ, ਅੱਜ ਦੇ ਬਲੌਗ ਦੇ ਵਿੱਚ ਮੈਨੂੰ ਫੋਨ ਬਾਰੇ ਇੰਨੀ ਨੌਲੇਜ ਨਹੀਂ। ਜੁਵੀ ਕਹਿੰਦਾ ਮੈਂ ਵੀ ਆ, ਪਹਿਲਾਂ ਵਾਲ ਸੈੱਟ ਕਰਕੇ ਆ।
ਤੇ ਮੈਨੂੰ ਇੰਨੀ ਨੌਲੇਜ ਨਹੀਂ, ਮੈਂ ਤੁਹਾਨੂੰ ਸੀਰੀਅਸਲੀ ਦੱਸਦੀ, ਕਿਉਂਕਿ ਮੈਂ ਫੋਨਾਂ ਤੇ ਕਦੀ ਜ਼ਿਆਦਾ ਪੰਗੇ ਨਹੀਂ ਲਏ, ਬਸ ਗੱਲ ਕਰਦੀ ਹੁੰਦੀ ਘਰਦਿਆਂ ਦੇ ਨਾਲ। ਤੇ ਜਿੰਨਾ ਵੀ ਕ੍ਰੈਡਿਟ ਹੈ ਨਾ, ਕ੍ਰੈਡਿਟ ਜਾਂਦਾ ਹੈ, ਉੱਪਰ ਮੂੰਹ ਚੱਕ, ਮੇਰੀ ਬੇਟੀ ਨੂੰ ਵੀ ਕ੍ਰੈਡਿਟ ਜਾਂਦਾ। ਇਹਨੇ ਵਿਚਾਰੀ ਨੇ ਜਿੰਨੀਆਂ ਵੀ ਈਮੇਲ ਦੇ ਰਿਪਲਾਈ ਕਰਨੇ ਆ, ਜੋ ਵੀ ਮੈਨੂੰ ਕੋਡ ਆਇਆ ਸੀਗਾ ਆਪਾਂ ਨੂੰ YouTube ਦਾ, ਹਾਂ, ਜਿਹੜਾ ਵੀ YouTube ਦਾ ਕੋਡ ਆਇਆ ਸਾਰਾ ਇਹਦੀ ਜਾਣੀ ਕਿ ਕਹਿ ਸਕਦੇ ਆ ਬਦੌਲਤ ਵਾ। ਇਹਨੇ ਮੇਰੀ ਬਹੁਤ ਹੈਲਪ ਕੀਤੀ ਆ। ਜਿਹੜੇ ਤੁਸੀਂ ਤਾਂ ਚਲੋ ਸਾਰਿਆਂ ਨੇ ਕੀਤੀ ਆ, ਤੁਸੀਂ ਵੀਡੀਓ ਦੇਖਦੇ ਹੋ ਤਾਂ ਹੀ ਚੱਲ ਕੇ ਆਪਾਂ ਨੂੰ ਵਿਊ ਆਉਂਦੇ ਆ। ਬਾਕੀ ਸਾਡੀ ਵੀ ਜਿਹੜੀ ਮਿਹਨਤ ਵਾ, ਮੇਰੀ ਬੇਟੀ ਨੇ ਬਹੁਤ ਮਿਹਨਤ ਕੀਤੀ, ਇਸ ਕਰਕੇ ਪਹਿਲਾ ਗਿਫਟ ਮੈਂ ਇਹਨੂੰ ਲੈ ਕੇ ਦਿੱਤਾ ਸੀਗਾ, ਹੈਨਾ?
ਇਹ ਮੇਰਾ।
ਇਹ ਨਾ ਤੇਰਾ ਹੁਣ।
ਮਮਾ, ਮੇਰਾ, ਮੇਰਾ।
ਇਹਨਾਂ ਨੂੰ ਮੈਂ ਤੈਮੂ ਤੋਂ ਆਰਡਰ ਕਰ ਦਿੱਤਾ ਸੀਗਾ ਸਮਾਨ, ਕਿੰਨੇ ਵਾਰ ਆਰਡਰ ਕੀਤਾ ਹਨਾ। ਇਹਨਾਂ ਨੂੰ ਮੈਂ ਤੈਮੂ ਤੋਂ ਚੀਜ਼ਾਂ ਲੈ ਕੇ ਦੇਤੀਆਂ ਸੀਗੀਆਂ, ਇਸ ਕਰਕੇ ਇਹਦਾ ਵੀ ਗ੍ਰਾਸੀਏ ਆ, ਗੋਡ ਬਲੈਸ you ਆ। ਇਹ ਬਹੁਤ ਇੰਟੈਲੀਜੈਂਟ ਵਾ, ਹਰ ਇੱਕ ਚੀਜ਼ ਦੇ ਵਿੱਚ ਜਾਣੀ ਕਿ ਕਹਿ ਸਕਦੇ ਸਾਡੇ ਬਹੁਤ ਸਾਰੇ ਕੰਮ ਕਰਕੇ ਦਿੰਦੀ ਆ। ਹੁਣ ਆਪਾਂ ਤੁਹਾਨੂੰ ਦੂਸਰੇ ਪਰਸਨ ਨਾਲ ਵੀ ਮਿਲਾਉਂਦੇ ਆ। ਆਜੋ ਜੀ ਵੀ, ਮੇਰੇ ਪੈਸੇ ਵੀ ਚੋਰੀ ਹੋਈ ਜਾਂਦੇ ਆ। ਹੁਣ ਆਪਾਂ ਤੁਹਾਨੂੰ ਇੱਕ ਹੋਰ ਬੰਦੇ ਨਾਲ ਮਿਲਾਉਂਦੇ ਆ। ਆਜੋ ਜੀ। ਇਹ ਵੀ ਮੇਨ ਵਾ, ਇਹ ਵੀ ਮੇਰੇ ਬਲੌਗ ਦੇ ਵਿੱਚ ਬਹੁਤ ਹੈਲਪ ਕਰਦਾ ਏ ਤੇ ਆਉਂਦਾ ਕਿਤੇ ਕਿਤੇ ਹੀ ਹੈ ਮੇਰੀ ਵੀਡੀਓ ਦੇ ਵਿੱਚ, ਬੋਲਦਾ ਵੀ ਬਹੁਤ ਘੱਟ ਵਾ, ਪਰ ਇਹ ਇੰਨੇ ਵਧੀਆ ਕੰਮ ਕਰ ਦਿੰਦਾ ਵੀ ਸਾਰੇ ਭੈਣ ਭਰਾ ਇਹਨੂੰ ਪਸੰਦ ਕਰਦੇ ਆ, ਕਿਉਂਕਿ ਇਹ ਮੇਰੀ ਹੈਲਪ ਬਹੁਤ ਕਰਵਾਉਂਦਾ। ਜਿਹੜੀ ਆਪਾਂ ਸਾਗ ਵਾਲੀ ਵੀਡੀਓ ਬਣਾਈ ਸੀਗੀ ਤੇ ਉਹਦੇ ਬਹੁਤ ਸੋਹਣੇ ਵਿਊ ਆਏ ਸੀਗੇ, ਤੇ ਇਹਨੇ ਉਹ ਸਾਗ ਦੇ ਟਾਈਮ ਮੇਰੀ ਹੈਲਪ ਬਹੁਤ ਕੀਤੀ ਸੀਗੀ। ਮੇਬੀ ਮੈਨੂੰ ਲੱਗਦਾ ਉਸੇ ਵੀਡੀਓ ਦੇ ਹਾਂ, ਇਹ ਮੇਰੇ ਹੁਣ ਪੈਸੇ ਚੋਰੀ ਕਰਨ ਲੱਗਾ ਹੋਇਆ ਵਾ।
ਮਮਾ, ਇਹਨਾਂ ਚੋਂ ਮੇਰਾ ਆਹ ਵਾ, ਠੀਕ। ਆ 50, 50 ਤੁਹਾਡੇ।
ਹਾਂ, ਤੇ ਇਹਨੇ ਉਦੋਂ ਮੇਰੀ ਬਹੁਤ ਹੈਲਪ ਕੀਤੀ। ਵੈਸੇ ਵੀ ਜਦੋਂ ਵੀ ਮੈਂ ਬਾਹਰ ਕੋਈ ਵੀ ਕੰਮ ਕਾਰ ਕਰਦੀ ਹਾਂ, ਆਪਾਂ ਵੀਡੀਓ ਬਣਾਉਂਦੇ ਆ, ਹਰ ਇੱਕ 'ਚ ਮੇਰੀ ਇਹ ਹੈਲਪ ਕਰਦਾ। ਜੈਸਮੀਨ ਬਹੁਤ ਘੱਟ ਵੀਡੀਓ 'ਚ ਹੁੰਦੀ ਆ। ਹਾਂ, ਮੈਨੂੰ ਬਹੁਤ ਪੁੱਛਦੇ ਵੀ ਤੁਹਾਡੇ ਹਸਬੈਂਡ ਨਹੀਂ ਵਲੌਗ 'ਚ ਹੁੰਦੇ ਹਨਾ, ਬੇਟੀ ਨਹੀਂ ਹੁੰਦੀ। ਉਹਦਾ ਵੀ ਆਪਾਂ ਤੁਹਾਨੂੰ ਅਲੱਗ ਤੋਂ ਵਲੌਗ ਬਣਾਵਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਭੈਣ ਭਰਾ ਚਾਹੁੰਦੇ ਆ ਆਪਾਂ ਤੁਹਾਨੂੰ ਦੱਸੀਏ ਕਿਉਂ ਨਹੀਂ ਮੇਰੇ ਹਸਬੈਂਡ ਵੀਡੀਓ ਦੇ ਵਿੱਚ ਆਉਂਦੇ ਤੇ ਆਪਾਂ ਨੂੰ ਕਿੰਨੀ ਸੈਲਰੀ ਮਿਲੀ ਹੈ। ਤੁਸੀਂ ਆਪਾਂ ਨੂੰ ਕਮੈਂਟ ਕਰਿਓ, ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਮੈਨੂੰ ਕਈ ਵਾਰ ਕਮੈਂਟ ਵੀ ਆਉਂਦੇ ਹੁੰਦੇ ਵੀ ਦੀਦੀ, ਅਸੀਂ ਵੀ YouTube channel ਚਲਾਉਣਾ, ਵੀ ਤੁਹਾਡਾ ਮੋਨੋਟਾਈਜ਼ ਕਿੱਦਾਂ ਹੋਇਆ YouTube। ਤੇ ਆਪਾਂ ਇਹਦੇ ਬਾਰੇ ਵੀ ਸਪੈਸ਼ਲ ਵੀਡੀਓ ਬਣਾਵਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਆਪਾਂ ਵੀਡੀਓ ਬਣਾਈਏ, ਫਿਰ ਉਹਦੇ ਵਿੱਚ ਮੈਂ ਸਾਰਾ ਕਲੀਅਰ ਦੱਸੂੰਗੀ ਵੀ ਕਿੱਦਾਂ ਆਪਣਾ ਚੈਨਲ ਮੋਨੋਟਾਈਜ਼ ਹੋਇਆ, ਕਿੰਨਾ ਟਾਈਮ ਲੱਗ ਗਿਆ ਸੀ। ਇਸ ਬਲੌਗ ਦਾ ਇੱਥੇ ਹੀ ਕਰਦੇ ਆਪਾਂ ਐਂਡ। ਉਮੀਦ ਕਰਦੇ ਆ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ। ਜੇਕਰ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇਸੇ ਤਰ੍ਹਾਂ ਮੈਨੂੰ ਤੁਸੀਂ ਪਿਆਰ ਦਿੰਦੇ ਰਹੋ, ਵੀਡੀਓ ਨੂੰ ਆਪਣੀਆਂ ਨੂੰ ਲਾਈਕ ਕਰਦੇ ਰਹੋ, ਕਿਉਂਕਿ ਹਜੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਹਜੇ ਆਪਣੇ 10,000 ਫੋਲੋਵਰ ਵੀ ਨਹੀਂ ਹੋਏ, ਪਰ ਜਿੰਨੇ ਵੀ ਹੈਗੇ ਆ ਬਹੁਤ ਵਧੀਆ ਫੈਮਲੀਆਂ ਜਿਹੜੀਆਂ ਵੀ ਆਪਾਂ ਨੂੰ ਕਮੈਂਟ ਕਰਦੇ ਆ, ਬੱਚੇ ਵੀ ਆ ਵਿੱਚ, ਮੇਰੀਆਂ ਛੋਟੀਆਂ ਵੱਡੀਆਂ ਭੈਣਾਂ, ਵੀਰ, ਸਾਰੇ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਭੈਣ ਭਰਾ ਮਿਲੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਵਾਸਤੇ।